ਹਾਂਜੀ ਮਾਤਾ, ਕੀ ਨਾਮ ਹੈ?
ਹਾਂਜੀ, ਅਰਜਨ ਕਰਨ ਜੀ।
ਹਾਂ, ਕੀ ਗੱਲ ਹੋਈ ਸੀ ਕੱਲ ਦੀ ਤੁਹਾਡੇ?
ਪਤਾ ਨਹੀਂ ਜੀ ਕੀ ਗੱਲ ਆ, ਸਾਨੂੰ ਕੋਈ ਇਹੋ ਜਿਹੀ ਗੱਲ ਦਾ ਪਤਾ ਨਹੀਂ। ਲੜਾਈ ਝਗੜੇ ਦਾ ਮੇਰੇ ਬੱਚੇ ਵਿੱਚ ਹੈ ਨਹੀਂ ਗੇ ਇਹ ਗੱਲ ਦੇ। ਮੇਰੇ ਬੱਚਿਆਂ ਦਾ ਨਾਮ ਮੂਹਰੇ ਕਰਤਾ ਇਹਨਾਂ ਨੇ। ਮੇਰੇ ਮੁੰਡੇ ਨੂੰ ਲੈ ਗਏ ਜੀ ਚੱਕ ਕੇ ਬਿਨਾਂ ਗੁਨਾਹੇ ਨੂੰ। ਜਾ ਕੇ ਸਾਡੇ ਗਲੀ 'ਚ ਆ ਕੇ 20 'ਚ ਸਾਰੇ ਪੁੱਛਿਆ ਜਾਵੇ ਵੀ ਇਹੋ ਜਿਹੇ ਹੈਗੇ ਨੇ, ਕਦੇ ਗਿੱਲੇ ਗੋਹੇ ਤੇ ਅਸੀਂ ਪੈਰ ਨਹੀਂ ਧਰਿਆ। ਸਾਰੀ ਉਮਰ ਹੋ ਗਈ ਜੀ ਸਾਨੂੰ। ਮੈਂ 18 ਸਾਲ ਕਤਵਾਲੀ 'ਚ ਕੰਮ ਕਰਿਆ। ਅਸੀਂ ਕੰਮ ਕਰਕੇ ਆਪਦੀ ਰੋਟੀ ਖਾਂਦੇ ਹਾਂ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਕਦਮ।
ਤੁਹਾਡੇ ਮੁੰਡੇ ਦਾ ਨਾਂ ਕੀ ਹੈ?
ਮੇਰੇ ਮੁੰਡੇ ਦਾ ਨਾਮ ਮਲਕੀਤ ਸਿੰਘ ਆ ਜੀ।
ਜਦੋਂ ਲੜਾਈ ਹੋਈ ਆ, ਮੋਟਰਸਾਈਕਲ ਨੂੰ ਅੱਗ ਲੱਗੀ, ਤੁਹਾਡਾ ਮੁੰਡਾ ਕੋਲੇ ਸੀ?
ਨਾ ਜੀ, ਸਾਡਾ ਕੋਈ ਵੀ ਨਹੀਂ ਸੀ ਪਰਿਵਾਰ ਕੋਲੇ। ਮੇਰੇ ਪੋਤੇ ਘਰੇ ਪਏ ਤੇ 10 ਵਜੇ ਨੂੰ ਮੈਂ ਕੰਮ ਕਰਕੇ ਆਉਂਦੀ ਹਾਂ ਜੀ ਹੋਟਲ ਤੋਂ।
ਹਾਂਜੀ।
ਆਗਰੇ ਵਾਲਿਆਂ ਦੇ ਮੈਂ ਕੰਮ ਕਰਦੀ ਹਾਂ ਹੋਟਲ ਤੇ, ਉੱਥੋਂ 10 ਵਜੇ ਨੂੰ ਮੇਰੇ ਆਉਂਦੇ ਨੂੰ ਮੇਰੇ ਬੱਚੇ ਅੰਦਰ ਪਏ ਹੁੰਦੇ ਨੇ।
ਠੀਕ ਹੈ ਜੀ।
ਹਾਂਜੀ।
ਕਿੰਨੀ ਉਮਰ ਹੈ ਤੁਹਾਡੇ ਮੁੰਡੇ ਦੀ?
ਮੇਰੇ ਮੁੰਡੇ ਦੀ ਉਮਰ ਹੋਊਗੀ ਜੀ 40 45 ਸਾਲ ਦੀ।
ਠੀਕ ਹੈ ਜੀ।
ਮੇਰੇ ਮੁੰਡੇ ਦੀ, ਪੋਤਿਆਂ ਦੀ ਜੀ 20 20 ਸਾਲ ਦੀ ਹੈ। ਇੱਕ ਪੋਤਾ ਮੇਰਾ ਵਿਆਹਿਆ ਹੋਇਆ ਜੀ ਵੱਡਾ, ਛੋਟਾ ਕੁਮਾਰਾ ਜੀ। ਕੰਮ ਕਰਦੇ ਨੇ ਉਹਨਾਂ ਦੇ ਧੂਰ ਕੋਟੀਆਂ ਦੇ ਕੰਮ ਕਰਦਾ ਜੀ ਲੱਗਿਆ ਹੋਇਆ।
ਕੀ ਮੰਗ ਕਰਦੇ ਹੋ ਜੀ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਐਂ ਕਰਦੇ ਜੀ ਵੀ ਸਾਡੇ ਨੂੰ ਇਲਜ਼ਾਮ ਸਾਨੂੰ ਲੱਗਦਾ, ਅਸੀਂ ਤਾਂ ਗਰੀਬ ਹਾਂ, ਅਸੀਂ ਕਿੱਥੋਂ ਦੇਵਾਂਗੇ? ਅਸੀਂ ਤਾਂ ਆਥਣਾਂ ਦੀ ਆਥਣ ਉਹੀ ਕਮਾਉਂਦੇ ਹਾਂ ਤੇ ਉਹੀ ਖਾਂਦੇ ਹਾਂ। ਮੇਰਾ ਤਾਂ ਪੁੱਤ ਕੱਲਾ 500 ਰੁਪਇਆ ਲਿਆਉਂਦਾ, ਆਥਣ ਦੀ ਆਥਣ ਖਾ ਲੈਂਦੇ ਹਾਂ। ਵੀ ਸਾਨੂੰ ਨਜਾਇਜ਼ ਤੰਗ ਕਰਦੇ ਨੇ। ਮੰਡੀਰ ਹੋਰ ਹੁੰਦੀ ਆ ਪਹਿਲੀ ਗੱਲ, ਉਹ ਆਏ ਕੀ ਲੈਣ ਤੇ ਇੱਥੇ ਐਡੀ ਦੂਰੋਂ ਚੱਲ ਕੇ? ਉਹਨਾਂ ਨੂੰ ਕਿਉਂ ਨਹੀਂ ਪੁੱਛਦੇ ਇਹ? ਉਹਨਾਂ ਨੂੰ ਵੀ ਪੁੱਛਣ ਵੀ ਉਧਰੋਂ ਕਾਹਤੋਂ ਆਏ ਨੇ ਉਸ ਰੋਡ ਤੋਂ, ਸੰਘੇੜਾ ਰੋਡ ਤੋਂ।
ਹਾਂਜੀ।
ਕੀ ਕਰਨ ਆਏ ਤੇ 25 20 ਜਣੇ?
ਪੱਤੀ ਰੋਡ ਬਾਲਾਂ ਵਾਲੇ।
ਕਿੱਥੋਂ ਆਏ ਸੀਗੇ ਜੀ?
ਪੱਤੀ ਰੋਡ ਤੋਂ, ਸੰਘੇੜਿਆਂ ਤੋਂ।
ਹਾਂਜੀ।
ਉਧਰੋਂ ਆਏ ਨੇ ਬੰਦੇ, ਸੁੱਤੇ ਪਏ ਤੇ ਪੁੱਤ ਅਸੀਂ ਤਾਂ 8 ਵਜੇ ਹੋਏ ਤੇ ਜਦੋਂ ਮੈਂ ਸੌਂਗੀ ਦੀ, ਮੁੰਡਾ ਮੇਰਾ ਚੌਂਕੀ ਤੇ ਗਿਆ ਹੋਇਆ ਸੀ, ਰਾਤ ਨੂੰ 10 ਵਜੇ ਆਇਆ। ਉਹ ਆ ਕੇ ਖੜ ਗਿਆ, ਨੌ ਉਸੇ ਦਾ ਧਰ ਰਹੇ ਨੇ। ਕੀ ਗੱਲ ਹੈਗਾ?
ਨਾ ਉਸੇ ਉਸੇ ਨੂੰ ਕੁੱਟਣ ਆਏ ਤੇ।
ਕੱਲੀ ਜਾਣੀ ਰਹਿੰਦੀ ਹਾਂ ਮੈਂ ਤਾਂ ਘਰੇ ਇੱਥੇ। ਕੈਮਰੇ ਮੈਂ ਲਵਾਏ ਨੇ, ਆਪਣੇ ਡਰ ਮਾਰੇ ਲਵਾਏ ਨੇ, ਨਿੱਕੇ ਨਿੱਕੇ ਬੱਚੇ ਪਾਲਦੀ ਆ ਮੈਂ। ਪੁਲਿਸ ਵਾਲਿਆਂ ਦਾ ਮਤਲਬ ਹੀ ਨਹੀਂ ਮੇਰੇ ਅੰਦਰ ਵੜਨ ਦਾ।
ਨਾਲੇ ਸਾਡੇ ਕੰਮ ਹੀ ਨਹੀਂ।
ਮੇਰਾ ਬੰਦਾ ਹੋਵੇ ਘਰੇ ਵੜਨ ਅੰਦਰ ਮੇਰੇ। ਮੇਰੇ ਸਾਰੇ ਤਲਾਸ਼ੀ ਲੈ ਕੇ ਗਏ ਨੇ ਪੁਲਿਸ ਵਾਲੇ।
ਮੈਂ ਵੀ ਰੰਡੀ ਤੀਵੀਂ ਆ ਜੀ, ਮੇਰੇ ਵੀ ਨਹੀਂ ਕੋਈ ਹੈਗਾ, ਮੈਂ ਕੱਲੀ ਆ।
ਕਹਿੰਦਾ ਤੂੰ ਕਮਰੇ ਕਿਰਾਏ ਤੇ ਕਿਉਂ ਦਿੰਦੀ ਆ? ਤੇਰਾ ਗਲ ਘੁੱਟ ਦੇਣਗੇ। ਕਹਿੰਦਾ ਇਹਨਾਂ ਨੂੰ ਤੂੰ ਕਿਰਾਏ ਤੇ ਕਮਰੇ ਦਿੰਦੀ ਆ। ਕਹਿੰਦਾ ਪੁਲਿਸ ਵਾਲਾ ਕਹਿੰਦਾ ਮੇਰੇ ਪੇਟੀਆਂ ਵਾਲੇ ਕਮਰੇ 'ਚ, ਮੇਰੀ ਰਸੋਈ 'ਚ, ਮੇਰੇ ਜਾਲ ਮਗਰ ਮੇਰੇ ਸਾਰੀ ਤਲਾਸ਼ੀ ਲੈ ਗਏ ਨੇ। 6 ਵਜੇ ਹੋਏ ਤੇ ਸਵੇਰ ਦੇ ਜਦੋਂ ਆਏ ਨੇ।
ਮੇਰੇ ਵੀ ਅੱਜ
ਉਹਨਾਂ ਮਤਲਬ ਕੀ ਇੱਥੇ ਆਉਂਦਾ? ਮੈਂ ਤਾਂ ਕੱਲੀ ਜਾਣੀ ਰਹਿਣੀ ਆ।
ਸਾਡੇ ਜਵਾਕਾਂ ਨੂੰ ਤੁਸੀਂ
ਭਰ ਭਰ ਬੱਚਿਆਂ ਨੂੰ ਚੱਕੀ।